ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਹੁਣ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ, ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ, ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ, ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।
ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਹੁਣ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ, ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ, ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ, ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।
ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ, ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ, ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ,
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।
ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ, ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ, ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।
ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ, ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ, ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।
ਬੜੇ ਹੀ ਪੀਸਫੁਲ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਹੁਣ ਸੰਪੰਨ ਹੋਣ ਜਾ ਰਹੀਆਂ। ਅਜੇ 15 ਕੁ ਮਿੰਟ ਦੇ ਕਰੀਬ ਜਿਹੜੇ ਹੈਗੇ ਬਾਕੀ ਆ ਤੇ ਜੇ ਕਿਸੇ ਨੇ ਆਪਣੀ ਵੋਟ ਪਾਉਣੀ ਆ, ਆਪਣੀ ਵੋਟ ਦਾ ਪ੍ਰਯੋਗ ਕਰਨਾ ਤੇ ਅਜੇ 15 ਮਿੰਟ ਬਾਕੀ ਹੈਗੇ ਆ, ਉਹ ਆਪਣੀ ਵੋਟ ਪਾ ਸਕਦੇ ਆ। ਤੇ ਇਹ ਜਿਹੜੀ ਇਲੈਕਸ਼ਨ ਹੋਈ ਆ ਤਰਨਤਾਰਨ ਦੇ ਵਿੱਚ, ਇਹ ਬੜੇ ਹੀ ਪੀਸਫੁਲ ਤਰੀਕੇ ਦੇ ਨਾਲ ਹੋਣ ਜਾ ਰਹੀ ਆ ਤੇ ਅਸੀਂ ਇਸ ਲਈ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਸ ਵਾਰ ਸਾਰੇ ਹੀ ਹਲਕੇ ਦੇ ਵੋਟਰਾਂ ਨੇ ਬੜੀ ਸ਼ਾਂਤੀ ਬਣਾ ਕੇ ਰੱਖੀ ਤੇ ਕਿਤੇ ਅਜਿਹੀ ਕੋਈ ਘਟਨਾ ਨਹੀਂ ਆਈ ਜਿਸ ਦੇ ਵਿੱਚ ਪਤਾ ਲੱਗਦਾ ਹੋਵੇ ਕਿ ਕਿਸੇ ਤਰ੍ਹਾਂ ਦੇ ਬਹੁਤ ਵੱਡੇ ਪੱਧਰ ਤੇ ਕੋਈ ਹਿੰਸਾ ਹੋਈ ਹੋਵੇ।
ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ ਤੇ ਲੋਕਾਂ ਨੇ ਆਪਣੇ ਕੰਮਕਾਰ ਵੀ ਇਹ ਛੱਡ ਕੇ ਵੋਟਾਂ ਪਾਉਣ ਆਏ ਆ ਤੇ ਸੁੱਖ ਸ਼ਾਂਤੀ ਦੇ ਨਾਲ ਸਾਰਾ ਕੁਝ ਨੇਪਰੇ ਚੜ੍ਹ ਗਿਆ, ਬਹੁਤ ਵਧੀਆ ਹੋ ਗਿਆ।
ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਦਾ ਰੋਲ ਵੀ ਬਹੁਤ ਵਧੀਆ ਰਿਹਾ ਜੀ। ਇਹ ਸਾਰੇ ਵੀ ਸੁੱਖ ਸ਼ਾਂਤੀ ਰਹੀ, ਉਹਨਾਂ ਬਹੁਤ ਵਧੀਆ ਆਪਣੀ ਡਿਊਟੀ ਨਿਭਾਈ ਆ। ਮੈਨੂੰ ਲੱਗਦਾ ਠੀਕ ਹੈ ਸਾਰਾ ਕੁਝ।